ਸਭ ਤੋਂ ਪਹਿਲੀ ਗੱਲਬਾਤ ਜਿਹੜੀ ਅਸੀਂ ਕਰਨੀ ਆ, ਉਹ ਜਿਹੜੇ ਫਾਰ ਰਾਈਟ ਐਕਟਿਵਿਸਟ ਨੇ ਤੇ Elon Musk ਨੇ, ਇਹਨਾਂ ਦੇ ਵਿਚਕਾਰ ਇਸ ਵੇਲੇ ਇੱਕ ਵਿਵਾਦ ਪੈਦਾ ਹੋਇਆ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹ ਵਧਿਆ ਆ ਔਰ ਬੜਾ ਵੱਡਾ ਮਸਲਾ ਆ ਅਮਰੀਕਾ ਦੇ ਲਈ। ਜਿਹੜੇ ਡੈਮੋਕਰੈਟਸ ਨੇ, ਇਹਨਾਂ ਨੂੰ ਆਮ ਤੌਰ ਦੇ ਉੱਤੇ ਲੈਫਟ ਮੰਨਿਆ ਜਾਂਦਾ ਜਾਂ ਸੈਂਟਰ ਟੂ ਲੈਫਟ ਮੰਨਦੇ ਆ, ਤੇ ਜਿਹੜੇ ਰਿਪਬਲਿਕਨ ਨੇ, ਇਹਨਾਂ ਨੂੰ ਸੈਂਟਰ ਤੋਂ ਥੋੜ੍ਹਾ ਜਿਹਾ ਰਾਈਟ ਮੰਨਦੇ ਆ। ਪੋਲੀਟੀਕਲੀ, ਰਾਜਨੀਤਿਕ ਤੌਰ ਦੇ ਉੱਤੇ ਜਾਂ ਕਿਸੇ ਵੀ ਢਾਂਚੇ ਦੇ ਵਿੱਚ, ਆਰਥਿਕ, ਰਾਜਨੀਤਿਕ ਜਾਂ ਇਹਨਾਂ ਮਸਲਿਆਂ ਦੇ ਵਿੱਚ ਥਿਊਰੀਜ਼ ਹੁੰਦੀਆਂ ਜਿਹਨੂੰ ਖੱਬੇ ਜਾਂ ਸੱਜੇ ਕਿਹਾ ਜਾਂਦਾ। ਜਿਹੜੇ ਖੱਬੇ ਪਾਸੇ ਵਾਲੇ ਹੁੰਦੇ ਆ, ਇਹ ਥੋੜ੍ਹੇ ਜਿਹੇ ਜ਼ਿਆਦਾ ਲੋਕਾਂ ਵਾਲੇ, ਜ਼ਿਆਦਾ ਕਹਿ ਲਓ ਕਿ ਮਾਡਰਨ ਕਿਸਮ ਦੇ ਜਾਂ ਉਸ ਕਿਸਮ ਦੇ ਵਿਚਾਰਾਂ ਵਾਲੇ ਜਿੱਦਾਂ ਉਹ ਹੁੰਦੇ ਆ। ਜਿਹੜੇ ਸੱਜੇ ਪਾਸੇ ਨੂੰ ਹੁੰਦੇ ਥੋੜ੍ਹੇ ਜਿਹੇ ਉਹਦੇ ਸਪੈਕਟਰਮ ਦੇ, ਪੋਲੀਟੀਕਲ ਸਪੈਕਟਰਮ ਦੇ, ਉਹ ਕੰਜ਼ਰਵੇਟਿਵ ਹੁੰਦੇ ਆ। ਪਰ ਜਿਹੜੀ ਇੱਕ ਸੋਚ ਉਹਨਾਂ ਦੀ ਹੁੰਦੀ ਆ, ਉਹਨਾਂ ਵੈਲਿਊਜ਼ ਨੂੰ, ਉਹਨਾਂ ਚੀਜ਼ਾਂ ਨੂੰ ਜ਼ਿਆਦਾ ਮੰਨਦੇ ਹੁੰਦੇ ਆ, ਜ਼ਿਆਦਾ ਉਹ ਬਦਲਣ ਦੇ ਵਿੱਚ ਜਾਂ ਚੀਜ਼ਾਂ ਦੇ ਨਾਲ ਉਨੀ ਜਲਦੀ ਤਰ੍ਹਾਂ ਮਾਡਰਨਾਈਜ਼ ਨਹੀਂ ਕਰਦੇ ਉਹਨਾਂ ਨੂੰ। ਇੱਥੇ ਅਮਰੀਕਾ ਦੇ ਵਿੱਚ ਡੈਮੋਕਰੈਟਸ ਲੈਫਟ ਮੰਨੇ ਜਾਂਦੇ ਆ ਜਾਂ ਸੈਂਟਰ ਟੂ ਲੈਫਟ ਕਹਿ ਲਓ, ਤੇ ਜਿਹੜੇ ਰਿਪਬਲਿਕਨ ਨੇ ਉਹਨਾਂ ਨੂੰ ਸੈਂਟਰ ਟੂ ਰਾਈਟ ਕਿਹਾ ਜਾਂਦਾ। ਹੁਣ ਹੈ ਤੇ ਡੋਨਲਡ ਟਰੰਪ ਸੱਜੇ ਪੱਖੀ, Elon Musk ਵੀ ਸੱਜੇ ਪੱਖੀ ਹੈ, ਵਿਵੇਕ ਰਾਮਾਸਵਾਮੀ ਵੀ ਸੱਜੇ ਪੱਖੀ ਹੈ, ਪਰ ਕੁਛ ਇਹਨਾਂ ਦੇ ਪਾਸੇ ਦੇ ਵਿੱਚ ਐਕਸਟਰੀਮ ਫਾਰ ਰਾਈਟ ਹੁੰਦੇ ਆ। ਮਤਲਬ ਕੁਛ ਜਿਹੜੇ ਸਿਰੇ ਦੇ ਸੱਜੇ ਪੱਖੀ ਹੁੰਦੇ, ਉਹ ਆਪਣੇ ਵਿਚਾਰਾਂ ਤੋਂ ਥੋੜ੍ਹਾ ਬਹੁਤਾ ਵੀ ਇੱਧਰ ਉੱਧਰ ਨਹੀਂ ਹੁੰਦੇ। ਇਹ ਤਾਂ ਥੋੜ੍ਹਾ ਜਿਹਾ ਆਪਣੀਆਂ ਵੈਲਿਊਜ਼ ਨੂੰ ਬਦਲ ਲੈਂਦੇ, ਜਿੱਦਾਂ ਅਬੋਰਸ਼ਨ ਦੇ ਉੱਤੇ ਮਾਮਲਾ ਜਾਂ ਹਰ ਇੱਕ ਚੀਜ਼ ਦੇ ਉੱਤੇ ਇੱਕ ਲੈਫਟ ਰਾਈਟ ਦੀ ਆਪਣੀ ਆਪਣੀ ਵਿਚਾਰਧਾਰਾ ਆ। ਰਾਈਟ ਕਹਿੰਦਾ ਅਸੀਂ ਬੱਚੇ ਦਾ ਕਤਲ ਨਹੀਂ ਹੋਣ ਦੇਣਾ ਕੁੱਖ 'ਚ, ਲੈਫਟ ਕਹਿੰਦਾ ਇਹ ਮਾਡਰਨ ਹੈਗੀ ਹੈ ਗੱਲ ਵੀ ਕਰ ਸਕਦੇ ਹਾਂ ਅਸੀਂ। ਰਾਈਟ ਧਰਮ ਦੇ ਬਹੁਤ ਨੇੜੇ ਹੁੰਦਾ, ਲੈਫਟ ਥੋੜ੍ਹਾ ਜਿਹਾ ਉੱਤੋਂ ਦੂਜੇ ਪਾਸੇ ਨੂੰ ਹੁੰਦਾ। ਇਹ ਜਿਹੜੇ ਰਿਪਬਲਿਕਨ ਦੇ ਵਿੱਚ ਇੱਕ ਸੱਜਾ ਪੱਖ ਆ ਬਹੁਤ ਵੱਡਾ, ਇਹ ਲੈਫਟ ਤੇ ਰਾਈਟ ਦਾ ਆਪਸ 'ਚ ਰੌਲਾ ਤਾਂ ਚੱਲਦਾ ਹੀ ਰਹਿੰਦਾ, ਪਰ ਹੁਣ ਵਿਦਨ ਰਿਪਬਲਿਕਨ ਜਿਹੜੇ ਇੱਕ ਫਾਰ ਰਾਈਟ ਨੇ ਥਿੰਕਿੰਗ ਵਾਲੇ ਲੋਕ ਨੇ, ਉਹਨਾਂ ਦਾ ਇਹਨਾਂ ਦੇ ਨਾਲ, Elon Musk ਦੇ ਨਾਲ ਰੌਲਾ ਪੈ ਗਿਆ, ਜਾਂ ਕਹਿ ਲਓ ਟਰੰਪ ਦੇ ਨਾਲ ਰੌਲਾ ਪੈ ਗਿਆ। 20 ਜਨਵਰੀ ਨੂੰ ਸਹੁੰ ਚੱਕਣੀ ਆ ਇਹਨਾਂ ਨੇ ਰਾਸ਼ਟਰਪਤੀ ਦੀ। ਕਲੈਸ਼ ਕੀ ਹੋਇਆ ਇਸ ਵੇਲੇ, ਮਾਮਲਾ ਕੀ ਸਾਹਮਣੇ ਆਇਆ? ਉਹ ਆਇਆ ਸਕਿਲਡ ਵਰਕਰ ਇਮੀਗ੍ਰੇਸ਼ਨ ਪਾਲਿਸੀਜ਼ ਦੇ ਮਾਮਲੇ ਦੇ ਵਿੱਚ, ਖਾਸ ਤੌਰ ਦੇ ਉੱਤੇ ਜਿਹੜਾ H1B visa ਆ, H1B ਵੀਜ਼ੇ ਦੇ ਉੱਤੇ ਸਕਿਲਡ, ਜਿਹੜਾ ਕਿ ਸਪੈਸ਼ਲੀ ਇਹ ਹੈਗਾ ਸਕਿਲਡ ਵਰਕਰ ਇਮੀਗ੍ਰੇਸ਼ਨ ਪਾਲਿਸੀਜ਼ ਦੇ ਪ੍ਰੋਗਰਾਮ ਦੇ ਉੱਤੇ, ਤੇ ਇਹ ਜਿਹੜੇ ਮਤਲਬ ਦੂਜੇ ਦੇਸ਼ਾਂ ਤੋਂ ਟੈਲੈਂਟਡ ਵਰਕਰ ਇੱਥੇ ਆਉਂਦੇ। ਆਪਾਂ ਜਾਣਦੇ ਹਾਂ ਅਮਰੀਕਾ ਦੇ ਵਿੱਚ ਜਿਹੜੇ IT ਦੇ ਵਿੱਚ ਨੇ, ਉਹ ਇੰਡੀਆ ਦੀਆਂ ਟੌਪ ਜਿਹੜੀਆਂ IITs ਨੇ, ਉਹਨਾਂ ਦੇ ਟੌਪਰ ਇੱਥੇ ਲਏ ਜਾਂਦੇ ਆ। ਬਹੁਤ ਗਿਣਤੀ ਲੋਕ ਇੱਥੇ ਉਹ ਇੰਜੀਨੀਅਰ ਨੇ। ਸੋ ਉਹ ਬਹੁਤੇ ਜਿਹੜਾ ਉਹ ਵਰਗ ਆ, ਉਹ H1B ਵੀਜ਼ੇ ਦੇ ਉੱਤੇ ਆਉਂਦਾ। ਹੁਣ ਜਿਹੜਾ ਡੋਨਲਡ ਟਰੰਪ ਜਦੋਂ ਸੱਤਾ ਦੇ ਵਿੱਚ ਆਏ ਆ, ਆਉਣਾ ਮਤਲਬ ਇਹਨਾਂ ਨੇ ਹਜੇ ਜਦੋਂ ਜਿੱਤੇ ਆ, ਉਹਦੇ ਤੋਂ ਪਹਿਲਾਂ ਇਹਨਾਂ ਦਾ ਵਾਅਦਾ ਇਹ ਸੀ ਵੀ ਆਪਾਂ ਇਮੀਗ੍ਰੇਸ਼ਨ ਸਖਤ ਕਰਨੀ ਆ। ਰਿਪਬਲਿਕਨ ਸੱਜਾ ਪੱਖ ਜਿਹੜੇ ਰਾਈਟ ਵਿੰਗ ਸੀਗੇ, ਉਹ ਚਾਹੁੰਦੇ ਵੀ ਇਹੀ ਸੀ ਵੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰੋ। ਪਰ ਇੱਕ ਪੱਖ ਇਹ ਆ ਕਿ ਇਮੀਗ੍ਰੇਸ਼ਨ ਤੋਂ ਬਿਨਾਂ ਸਰ ਨਹੀਂ ਸਕਦਾ ਅਮਰੀਕਾ ਦਾ। ਹੁਣ ਜਿਨ੍ਹਾਂ ਨੇ ਟਰੰਪ ਨੂੰ ਵੋਟਾਂ ਪਾਈਆਂ ਜਾਂ ਕਹਿ ਲਓ ਸਪੋਰਟ ਕੀਤੀ ਆ ਰਾਈਟ ਵਿੰਗ ਵਾਲਿਆਂ ਨੇ, ਉਹਨਾਂ ਨੇ ਇਹਦੇ ਉੱਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਪਿਆ ਕਿੱਥੋਂ? ਮਤਲਬ ਉਹ ਕਹਿੰਦੇ ਆ ਕਿ ਡੋਨਲਡ ਟਰੰਪ ਨੇ ਜਿਹੜੀ ਗੱਲ ਕਹੀ ਆ ਉਹਦੇ ਉੱਤੇ ਪਹਿਰਾ ਦੇਵੇ, ਉਹਦੇ ਉੱਤੇ ਖੜਾ ਹੋਵੇ, ਸਖਤੀ ਕਰੇ ਇਮੀਗ੍ਰੇਸ਼ਨ ਦੇ ਉੱਤੇ। ਡੋਨਲਡ ਟਰੰਪ ਦੇ ਜਿਹੜੇ ਪਿਕਸ ਨੇ, ਜਿਹੜੇ ਮਤਲਬ ਉਹਨੇ ਕੈਬਨਿਟ ਦੇ ਲਈ ਬੰਦੇ ਚੁਣੇ ਆ, ਉਹਨਾਂ ਦੇ ਉੱਤੇ ਇਤਰਾਜ਼ ਕਰ ਰਿਹਾ ਵੀ ਕਹਿੰਦੇ ਤੇ ਤੁਸੀਂ ਇਹ ਅਸੀਂ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰ ਦੇਣੀ ਆ, ਤੇ ਅਪਾਇੰਟਮੈਂਟ ਤੁਸੀਂ ਕਰ ਰਹੇ ਆ ਜਿਹੜੀ ਸ਼੍ਰੀ ਰਾਮ ਕ੍ਰਿਸ਼ਨਨ ਦੀ, ਜਿਹੜਾ ਕਿ ਇੰਡੀਅਨ ਬੋਰਨ ਟੈਕ ਇਨਵੈਸਟਰ ਆ ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਅਮਰੀਕਾ ਦਾ ਜਿਹੜਾ ਟੌਪ ਦਾ ਐਡਵਾਈਜ਼ਰ ਲਾਇਆ ਡੋਨਲਡ ਟਰੰਪ ਨੇ, ਉਹ ਸ਼੍ਰੀ ਰਾਮ ਕ੍ਰਿਸ਼ਨਨ ਆ। ਇਹਦੇ ਵਿੱਚ ਉਹਦੇ ਉੱਤੇ ਰੌਲਾ ਉਹਦੇ ਤੋਂ ਪਿਆ ਵੀ ਤੁਸੀਂ ਤਾਂ ਕਹਿੰਦੇ ਅਸੀਂ ਬਾਹਰਲੇ ਬੰਦੇ ਬੰਦ ਕਰਨੇ, ਇਮੀਗ੍ਰੈਂਟਸ ਦੇ ਖਿਲਾਫ ਆ, ਅਸੀਂ ਅਮਰੀਕਾ ਨੂੰ ਗ੍ਰੇਟ ਬਣਾਉਣਾ ਤੇ ਇਹ ਅਮਰੀਕਾ ਫਸਟ ਤੇ ਉਹ ਸਾਰਾ ਕੁਝ, ਤੇ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਤੁਸੀਂ ਸਾਰੇ ਅਮਰੀਕਾ ਦਾ ਇੰਚਾਰਜ ਲਾ ਰਹੇ ਹੋ ਇੱਕ ਤਰੀਕੇ ਦੇ ਨਾਲ ਜਾਂ ਐਡਵਾਈਜ਼ਰ ਲਾ ਰਹੇ ਹੋ, ਉਹ ਸ਼੍ਰੀ ਰਾਮ ਕ੍ਰਿਸ਼ਨਨ ਆ ਜਿਹੜਾ ਕਿ ਇੰਡੀਅਨ ਬੋਰਨ ਆ। ਹੁਣ ਇਹਦੇ ਤੋਂ ਮਾਮਲਾ ਜਿਹੜਾ ਆ ਚਲੇ ਗਿਆ। ਇੱਕ ਹੈ ਇਹਨਾਂ ਦੇ ਵਿੱਚ ਲੌਰਾ ਲੂਮਰ, ਬਹੁਤ ਮਤਲਬ ਸੱਜੇ ਪੱਖੀ ਵਿਚਾਰ ਨੇ ਉਹਦੇ, ਫਾਰ ਰਾਈਟ ਜਿਹਨੂੰ ਕਹਿੰਦੇ ਆ, ਐਕਸਟਰੀਮ ਰਾਈਟ ਦੇ ਉੱਤੇ ਜਾ ਕੇ ਉਹਨਾਂ ਨੇ ਜਿਹੜੀ ਕਿਹਾ ਸੀ ਕਿ ਇਹ ਹੁਣ ਜਿਹੜੇ ਮਤਲਬ ਜਿਹੜੇ ਇਹ ਵਿਅਕਤੀ ਨੇ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸੀਨੀਅਰ ਐਡਵਾਈਜ਼ਰ ਆ, ਇਹਦਾ ਮਤਲਬ ਇਹ ਆ ਕਿ ਇਹਨਾਂ ਨੇ ਅੱਗਿਓਂ ਇਮੀਗ੍ਰੇਸ਼ਨ ਸਕਿਲਡ ਵਰਕਰ ਦੇ ਲਈ ਸੌਖੀ ਕਰ ਦੇਣੀ ਆ। ਜਿਹੜੀ ਪਹਿਲਾਂ ਜਿਹੜੇ ਇਹ ਸੀਗੇ, ਜਿਵੇਂ ਇਹ ਜਿਹੜਾ ਸ਼੍ਰੀ ਰਾਮ ਕ੍ਰਿਸ਼ਨਨ ਆ, ਇਹ ਉਹ ਵਿਅਕਤੀ ਆ ਜਿਹਨੇ ਕਿਹਾ ਸੀ ਵੀ ਸਾਨੂੰ ਇਮੀਗ੍ਰੇਸ਼ਨ ਚਾਹੀਦੀ ਆ, ਸਾਨੂੰ ਕਰਨੀ ਚਾਹੀਦੀ ਆ, ਤੇ ਇਹਨੇ ਸਪੋਰਟ ਕੀਤੀ ਸੀ ਕਿ ਜਿਹੜੇ ਫੋਰਨ ਸਕਿਲਡ ਵਰਕਰ ਅਮਰੀਕਾ ਦੇ ਵਿੱਚ ਆ ਰਹੇ, ਇਹਨਾਂ ਦੀ ਸਪੋਰਟ ਕੀਤੀ। ਹੁਣ ਜਿਹੜਾ ਬੰਦਾ ਬਾਹਰੋਂ ਅਮਰੀਕਾ ਦੇ ਵਿੱਚ ਬੰਦੇ ਲਿਆਉਣ ਦੀ ਸਪੋਰਟ ਕਰ ਰਿਹਾ, ਉਸ ਬੰਦੇ ਨੂੰ ਡੋਨਲਡ ਟਰੰਪ ਆਪਣਾ ਆਰਟੀਫਿਸ਼ੀਅਲ ਇੰਟੈਲੀਜੈਂਸ ਐਡਵਾਈਜ਼ਰ ਲਾ ਰਿਹਾ। ਇਹਦੇ ਉੱਤੇ ਜਿਹੜੇ ਟਰੰਪ ਦੀ ਆਪਣੀ ਪਾਰਟੀ ਦੇ ਬੰਦੇ ਜਿਨ੍ਹਾਂ ਨੇ ਜਿੱਦਾਂ ਕਿੱਦਾਂ ਸਪੋਰਟ ਕੀਤੀ ਆ, ਉਹ ਇਹ ਕਹਿ ਰਹੇ ਵੀ ਇਹ ਆਪਣੀਆਂ ਗੱਲਾਂ ਤੋਂ ਫਿਰ ਰਹੇ ਆ, ਇਹਨਾਂ ਨੂੰ ਸ਼੍ਰੀ ਰਾਮ ਕ੍ਰਿਸ਼ਨਨ ਨੂੰ AI advisor ਨਹੀਂ ਲਾਉਣਾ ਚਾਹੀਦਾ। ਸੋ ਦੂਜੇ ਪਾਸੇ ਹੁਣ ਜਿਹੜਾ Elon Musk ਆ, ਇਹਨਾਂ ਦਾ ਕੀ ਰੌਲਾ ਆ? Elon Musk ਤੇ ਜਿਹੜੇ ਸਿਲਿਕਨ ਵੈਲੀ ਦੇ ਦੂਜੇ ਲੀਡਰ ਨੇ, ਇਹਨਾਂ ਨੇ ਸਕਿਲਡ ਇਮੀਗ੍ਰੇਸ਼ਨ ਨੂੰ ਡਿਫੈਂਡ ਕੀਤਾ। ਉਹਨਾਂ ਨੇ Elon Musk ਮਤਲਬ ਬਹੁਤ ਵੱਡਾ ਉਹ ਵਿਅਕਤੀ ਆ, ਸਾਰੀ ਦੁਨੀਆ ਮਤਲਬ ਉਹਨੇ ਹਿਲਾਈ ਪਈ ਆ ਇਸ ਵੇਲੇ, ਜਿੰਨਾ ਜ਼ਿਆਦਾ ਉਹਦਾ ਦਿਮਾਗ ਆ ਜਾਂ ਜਿੱਦਾਂ ਉਹਨੇ ਡਿਵੈਲਪ ਕੀਤਾ ਸਾਰਾ ਕੁਝ, ਤੇ ਉਹ ਵਿਅਕਤੀ ਇਹ ਕਹਿ ਰਿਹਾ ਆ ਕਿ ਅਮਰੀਕਾ ਦੀ ਜਿਹੜੀ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਇੰਜੀਨੀਅਰਿੰਗ ਦੇ ਲਈ ਸਾਨੂੰ ਪੂਰੀ ਦੁਨੀਆ 'ਚੋਂ ਬੰਦੇ ਲੈਣੇ ਪੈਣਗੇ। ਹੁਣ ਇਸ ਗੱਲ ਦੇ ਉੱਤੇ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪੈ ਗਿਆ ਵੀ ਤੁਸੀਂ ਕਹਿੰਦੇ ਇਮੀਗ੍ਰੇਸ਼ਨ ਸਖਤ ਕਰਨੀ ਹੈ ਤੇ ਸ਼੍ਰੀ ਰਾਮ ਕ੍ਰਿਸ਼ਨ ਨੂੰ ਤੁਸੀਂ ਲਾ ਰਹੇ ਆ AI advisor, ਉਹ ਸਪੋਰਟ ਕਰ ਰਿਹਾ ਵੀ ਬਾਹਰੋਂ ਬੰਦੇ ਸੱਦੋ। Elon Musk ਕਹਿ ਰਿਹਾ ਕਿ ਹਾਂਜੀ, ਬੰਦੇ ਸੱਦਣੇ ਪੈਣੇ ਆ, ਸਾਡਾ ਉੱਦਾਂ ਸਰਨਾ ਨਹੀਂ ਆ। ਲਾਰਾ ਲੂਮਰ ਜਾਂ ਜਿਹੜੇ ਕੁਝ ਟਰੰਪ ਦੇ ਹੋਰ ਸਪੋਰਟਰ ਨੇ, ਉਹਨਾਂ ਨੇ ਇਸ ਗੱਲ ਦੀ ਸਖਤ ਆਲੋਚਨਾ ਕੀਤੀ ਆ। ਉਹ ਕਹਿੰਦੇ ਵੀ ਇਹ ਬਟਰੇਲ ਆ ਟਰੰਪ ਦੀ ਜਿਹੜੀ ਹਾਰਡ ਲਾਈਨ ਇਮੀਗ੍ਰੇਸ਼ਨ ਪਾਲਿਸੀ ਸੀਗੀਆਂ, ਤੇ ਉਹਨਾਂ ਨੇ ਕਿਹਾ ਵੀ ਇਹ ਟਰੰਪ ਅਮਰੀਕਨ ਵਰਕਰ ਨੂੰ ਅੰਡਰਮਾਈਨ ਕਰ ਰਿਹਾ, ਵੀ ਇਹ ਜਿਹੜਾ ਅਮਰੀਕਾ ਦੇ ਵਿੱਚ ਰਹਿੰਦੇ ਲੋਕਾਂ ਦੀ ਕਾਬਲੀਅਤ ਨੂੰ ਘਟਾ ਕੇ ਦੇਖ ਰਿਹਾ ਵੀ ਇਹਨਾਂ ਨੂੰ ਬਾਹਰੋਂ ਬੰਦੇ ਸੱਦਣੇ ਪਏ, ਕੀ ਇਹਨਾਂ ਦੇ ਕੋਲੇ ਬੰਦੇ ਹੈ ਨਹੀਂ। ਹੁਣ ਇਹਦਾ ਰੇਸਿਸਟ ਬੈਕਲੈਸ਼ ਵੀ ਹੋਇਆ। ਲੌਰਾ ਲੂਮਰ ਨੇ ਬੜੇ ਆਫੈਂਸਿਵ ਰਿਮਾਰਕਸ ਦਿੱਤੇ ਆ ਇੰਡੀਅਨ ਇਮੀਗ੍ਰੈਂਟਸ ਬਾਰੇ, ਤੇ ਉਹਨੇ ਸਿੱਧਾ ਕਿਹਾ ਵੀ ਜਿਹੜਾ ਇਹ ਜਿਹੜੀ ਇੰਡੀਅਨ ਇਮੀਗ੍ਰੈਂਟਸ ਜਿਹੜੇ ਖਾਸ ਕਰ ਟੈਕ ਇੰਡਸਟਰੀ ਦੇ ਵਿੱਚ ਨੇ, ਸਿਲੀਕਨ ਵੈਲੀ ਦੇ ਵਿੱਚ, ਮਤਲਬ IIT India ਦੀ ਟੌਪ ਦੀ ਸੰਸਥਾ ਹੈ ਜਿੱਥੇ ਲੋਕ ਪੜ੍ਹਦੇ ਆ, ਜੇਕਰ ਲੱਖਾਂ ਹੀ ਲੋਕ ਉੱਥੋਂ ਨਿਕਲਦੇ ਆ, 5 ਲੱਖ ਨਿਆਣਾ ਜਿਹਦੀ ਨੰਬਰ ਜਿਹੜੇ 95% ਤੋਂ ਉੱਤੇ ਹੁੰਦੇ, ਉਹਨਾਂ ਦੇ ਵਿੱਚੋਂ ਜਾ ਕੇ 5000 ਨਿਆਣਾ ਜਿਹੜਾ ਚੂਜ਼ ਹੋਣਾ ਹੁੰਦਾ, ਸਟੂਡੈਂਟ ਜਿਹੜਾ ਚੂਜ਼ ਹੋਣਾ ਹੁੰਦਾ, ਜਿਹੜਾ ਬਾਅਦ 'ਚ ਜਾ ਕੇ IIT ਬਣਦਾ, ਲੱਖਾਂ ਦੇ ਵਿੱਚੋਂ, ਕਰੋੜਾਂ ਦੇ ਵਿੱਚੋਂ ਜਿਹੜੇ ਹਜ਼ਾਰਾਂ ਕੁ ਕੁਛ ਉੱਥੇ ਹੁੰਦੇ, ਉਹ ਫਿਰ ਮੁੜ ਕੇ ਇੱਥੇ ਆਉਂਦੇ ਆ। ਲਾਰਾ ਲੂਮਰ ਦਾ ਕਹਿਣਾ ਆ ਵੀ ਇਹਨਾਂ ਨੇ ਅਮਰੀਕਾ ਦੀ ਟੈਕ ਇੰਡਸਟਰੀ ਦਾ ਨੁਕਸਾਨ ਕੀਤਾ। ਹੁਣ ਇਹਦੇ ਤੋਂ ਬਾਅਦ ਬੈਕਲੈਸ਼ ਤਾਂ ਹੋਣਾ ਹੀ ਸੀ, ਐਡੀ ਵੱਡੀ ਸਟੇਟਮੈਂਟ ਦੇ ਦੇਣੀ ਤੇ ਉਹਦੇ ਤੋਂ ਬਾਅਦ ਉਹਦਾ ਵਿਰੋਧ ਹੋ ਰਿਹਾ, ਪਰ ਉਹਦਾ ਵੱਧ ਰੌਲਾ ਆਪਣਿਆਂ ਨਾਲ ਆ ਵੀ ਜਿਨ੍ਹਾਂ ਨੂੰ ਅਸੀਂ ਆਪਣੇ ਸਮਝਦੇ ਸੀ, ਟਰੰਪ ਤੇ Elon Musk, ਇਹੀ ਸਾਡੇ ਉਲਟ ਖੜੇ ਆ। ਡੋਨਲਡ ਟਰੰਪ ਦਾ ਜਿਹੜਾ ਰਿਐਕਸ਼ਨ ਹੈ ਸਾਰੇ ਕੁਝ ਦੇ ਉੱਤੇ ਜਾਂ ਜਿਹੜਾ ਉਹਨਾਂ ਦਾ ਸਿਗਨਲ ਆ, ਉਹ ਮਿਕਸਡ ਜਿਹਾ ਆ। ਟਰੰਪ ਨੇ ਮਿਕਸਡ ਜਿਹਾ ਮੈਸੇਜ ਇਮੀਗ੍ਰੇਸ਼ਨ ਦੇ ਉੱਤੇ ਭੇਜਿਆ, ਖਾਸ ਕਰਕੇ ਸਕਿਲਡ ਇਮੀਗ੍ਰੈਂਟਸ ਦੇ ਉੱਤੇ, ਪਰ ਜਿਹੜੇ ਇਹ ਵੀ ਉਹਨਾਂ ਨੇ ਕਿਹਾ ਕਿ ਪਾਲਿਸੀਜ਼ ਜਿਹੜੀਆਂ ਆਪਣੀ ਟਰਮ ਦੇ ਵਿੱਚ ਉਹਨਾਂ ਨੇ ਕੀਤੀਆਂ ਵੀ ਆ। ਹੁਣ ਜਿਹੜੇ Elon Musk ਨੇ, ਉਹ ਡਿਫੈਂਡ ਕਰ ਰਹੇ ਆ। Elon Musk ਨੇ ਲੌਜਿਕ ਦਿੱਤਾ, ਦਲੀਲ ਦਿੱਤੀ, ਉਹਨਾਂ ਨੇ ਤਰਕ ਦਿੱਤਾ ਕਿ ਅਮਰੀਕਾ ਦੇ ਕੋਲ ਟੌਪ ਟੀਅਰ ਜਿਹੜੇ ਇੰਜੀਨੀਅਰ ਆ, ਉਹ ਐਨਫ ਹੈ ਨਹੀਂ, ਸਾਡੇ ਕੋਲੇ ਪੂਰੇ ਹੈ ਨਹੀਂ, ਸਾਨੂੰ ਪੂਰੀ ਦੁਨੀਆ ਚੋਂ ਟੈਲੈਂਟ ਰਿਕਰੂਟ ਕਰਨਾ ਪਊਗਾ ਤਾਂ ਅਸੀਂ ਕੰਪੀਟੀਟਿਵ ਰਹਿ ਸਕਦੇ, ਦੁਨੀਆ ਨਾਲ ਮੁਕਾਬਲਾ ਤਾਂ ਹੋ ਸਕਦਾ। ਇੱਥੇ ਇਹ ਵੀ ਗੱਲ ਦੇਖਣ ਵਾਲੀ ਆ, ਜਿਹੜਾ ਆਮ ਬੰਦਾ ਇੱਕ ਜਿਹੜੀ ਪਰਸੈਪਸ਼ਨ ਲੋਕਾਂ ਦੇ ਕੋਲੋਂ ਇਹ ਆ ਕਿ ਡੋਨਲਡ ਟਰੰਪ ਦੀ ਜਿਹੜੀ ਇਮੀਗ੍ਰੇਸ਼ਨ ਨੀਤੀ ਆ, ਔਰ ਉਹਨਾਂ ਨੇ ਕਿਹਾ ਵੀ ਇਹੀ ਆ, ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਉਹ ਲੋਕ ਜਿਹੜੇ ਜਿਨ੍ਹਾਂ ਕੋਲੇ ਕਾਗਜ਼ ਪੱਤਰ ਕੋਈ ਨਹੀਂ, ਉਹਨਾਂ ਦੇ ਵਿੱਚੋਂ ਵੀ ਉਹ ਜਿਹੜੇ ਕ੍ਰਿਮੀਨਲ ਨੇ ਜਾਂ ਮਤਲਬ ਜਿਨ੍ਹਾਂ ਦਾ ਕੋਈ ਇਦਾਂ ਦਾ ਰਿਕਾਰਡ ਹੈਗਾ, ਉਹਨਾਂ ਨੂੰ ਪਹਿਲਾਂ ਬਾਹਰ ਕੱਢਣਾ, ਨਾ ਕਿ ਇਹਨਾਂ ਨੇ ਇਹ ਕਿਹਾ ਵੀ ਅਸੀਂ ਅਮਰੀਕਾ ਦੇ ਵਿੱਚ ਸਾਰੇ ਆਉਣੋਂ ਹੀ ਬੰਦ ਕਰ ਦੇਣੇ ਆ। ਜਾਇਜ਼ ਤਰੀਕੇ ਨਾਲ ਜਿਹੜੀ ਇਮੀਗ੍ਰੇਸ਼ਨ ਦਾ ਵਿਰੋਧ ਕਦੇ ਵੀ ਟਰੰਪ ਨੇ ਨਹੀਂ ਕੀਤਾ। ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਇਦਾਂ। ਹੁਣ ਦੋ ਮਤਲਬ ਸਪਸ਼ਟ ਜਿਹੜੇ ਜਿਹੜੀਆਂ ਧਿਰਾਂ ਸਾਹਮਣੇ ਆ ਰਹੀਆਂ ਨੇ। ਇੱਕ ਧਿਰ ਤੇ ਇਹ ਕਹਿ ਰਹੀ ਆ, ਜਿਨ੍ਹਾਂ 'ਚ ਟੌਪ ਦੇ ਸਪੋਰਟਰ ਨੇ ਡੋਨਲਡ ਟਰੰਪ ਦੇ Elon Musk ਵਰਗੇ, ਉਹ ਕਹਿੰਦੇ ਆ ਵੀ ਇਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਸਾਨੂੰ ਵਰਕਰਾਂ ਦੀ ਲੋੜ ਆ, ਅਸੀਂ ਦੁਨੀਆ ਦਾ ਟੌਪ ਦਾ ਟੈਲੈਂਟ ਲੈ ਕੇ ਆਉਣਾ, ਵੀ ਉਹਨਾਂ ਨੇ ਕਿਹੜਾ ਕੋਈ ਦੂਜੇ ਸੱਦਣੇ ਆ ਜਿਹੜੇ ਮੈਕਸੀਕੋ ਦੀ ਕੰਧ ਟੱਪ ਕੇ ਆਉਣ ਲੱਗੇ ਆ, ਉਹ ਤਾਂ ਜਿਹੜੇ ਵੱਡੇ ਟੌਪ ਤੇ ਇੰਜੀਨੀਅਰ ਨੇ ਦੁਨੀਆ ਦੇ ਵਿੱਚ ਉਹਨਾਂ ਨੂੰ ਸੱਦਣਗੇ ਤੇ ਉਹ ਸਾਡੀ ਲੋੜ ਆ। ਉਹ ਕਹਿੰਦੇ ਮੁਕਾਬਲੇ 'ਚ ਰਹਿਣ ਦੇ ਲਈ ਸਾਨੂੰ ਉਹਨਾਂ ਨੂੰ ਸੱਦਣਾ ਹੀ ਪੈਣਾ। ਦੂਜੀ ਧਿਰ ਜਿਹੜੇ ਕਿ ਕੱਟੜ ਨੇ ਆਪਣੀ ਸੋਚ ਦੇ ਵਿੱਚ, ਉਹ ਕਹਿੰਦੇ ਵੀ ਟਰੰਪ ਨੇ ਕਿਹਾ ਕੁਛ ਆ, ਵੋਟਾਂ ਪਵਾ ਲਈਆਂ ਹੁਣ ਤੇ ਹੁਣ ਆਪਣੀਆਂ ਗੱਲਾਂ ਤੋਂ ਮੁੱਕਰ ਰਹੇ ਆ, ਜਾਂ ਕਹਿ ਲਓ ਵੀ ਬਾਹਰਲਿਆਂ ਨੂੰ ਫੇਰ ਇਹ ਪਹਿਲ ਦੇਣ ਲੱਗ ਪਏ ਆ। ਜਦੋਂ ਕਿ ਰੌਲਾ ਬੜਾ ਕਲੀਅਰ ਆ, ਰੌਲਾ ਅਨਡਾਕੂਮੈਂਟਡ ਇਮੀਗ੍ਰੈਂਟਸ ਦਾ ਆ, ਜਿਹੜੇ ਕੋਈ ਪ੍ਰੋਪਰ ਤਰੀਕੇ ਦੇ ਨਾਲ ਆ ਰਹੇ ਨੇ। ਹੁਣ ਉਹਦੇ ਉੱਤੇ ਜਿਹੜਾ H1B visa ਆ, ਇਹਦੇ ਉੱਤੇ ਜਿਹੜੀ ਇਹਨਾਂ ਦਾ ਸਟੈਂਡ ਆ ਵੀ ਇਹਦਾ ਤੁਹਾਨੂੰ ਲੱਗਦਾ ਅਮਰੀਕਾ ਦੇ ਜਿਹੜੇ ਕੱਟੜ ਸਮਰਥਕ ਨੇ, ਜਿਹੜੇ ਕੰਜ਼ਰਵੇਟਿਵ ਨੇ, ਉਹ ਸਾਫ਼ ਤੌਰ ਦੇ ਉੱਤੇ ਕਹਿ ਰਹੇ ਵੀ ਫਿਰ ਸਾਡਾ ਕੀ ਫਾਇਦਾ ਹੋਇਆ ਜੇ ਤੁਸੀਂ ਬੰਦੇ ਬਾਹਰੋਂ ਹੀ ਸੱਦਣੇ ਆ, ਟਰੰਪ ਨੇ ਵੀ ਸੱਦੇ, ਬਾਈਡਨ ਨੇ ਵੀ ਸੱਦੇ, ਢਿੱਲ ਤੁਸੀਂ ਵੀਜ਼ਿਆਂ 'ਚ ਫੇਰ ਦੇਈ ਜਾਂਦੇ ਆ, ਸਾਡੀ ਸਾਰੀ ਟੈਕ ਇੰਡਸਟਰੀ ਨੂੰ ਉਹ ਕੰਟਰੋਲ ਕਰ ਰਹੇ ਆ, ਟੌਪ ਦੇ ਇੰਜੀਨੀਅਰ ਉਹ ਆ, ਵੀ ਕੀ ਸਾਡੇ ਕੋਲ ਹੈ ਨਹੀਂ। ਹੁਣ ਇਹ ਮਾਮਲਾ ਜਿਹੜਾ ਟਵਿੱਟਰ ਦੇ ਉੱਤੇ ਤੇ ਐਕਸ ਦੇ ਉੱਤੇ ਬਹੁਤ ਮਾਮਲਾ ਇਹ ਭਖਿਆ ਪਿਆ। ਜਿਹੜੀ ਇਹਦੀ ਆਰਥਿਕ ਮਹੱਤਤਾ ਦੇਖੀ ਜਾਵੇ, ਜਿਹੜੀ ਟੈਕ ਇੰਡਸਟਰੀ ਆ ਉਹ ਬਹੁਤ ਜ਼ਿਆਦਾ ਇਮੀਗ੍ਰੈਂਟਸ ਦੇ ਉੱਤੇ ਰਿਲਾਈ ਕਰਦੀ ਆ। ਅਮਰੀਕਾ ਦੇ ਵਿੱਚ ਇਹ ਸੱਚਾਈ ਆ ਕਿ ਇੰਜੀਨੀਅਰ ਉਸ ਲੈਵਲ ਦੇ ਜਾਂ ਓਨੇ ਗਿਣਤੀ ਦੇ ਵਿੱਚ ਨਹੀਂ ਆ, ਔਰ ਇਹ ਬਹੁਤ ਜਿਹੜੇ ਜਿਹੜੇ ਸਟਾਰਟਅਪਸ ਨੇ ਉਹ ਸਾਰੇ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਆ, ਜਿਹੜੀ ਐਡਵਾਂਸਮੈਂਟ ਆ। ਔਰ ਇਹ ਵੀ ਆ ਕਿ ਜਿੰਨਾ ਜਿਹੜੇ ਐਡਵਾਂਸ, Elon Musk ਦਾ ਜਨਮ ਕਿਹੜਾ ਇੱਥੇ ਹੋਇਆ, ਅਮਰੀਕਾ ਦੇ ਵਿੱਚ ਹੋਇਆ, ਦੱਖਣੀ ਅਫਰੀਕਾ ਦੇ ਵਿੱਚ ਹੀ ਜਨਮ ਹੋਇਆ ਉਹਦਾ ਵੀ, ਤੇ ਜੇ ਸ਼੍ਰੀ ਰਾਮ ਕ੍ਰਿਸ਼ਨ ਦਾ ਜਨਮ ਇੰਡੀਆ ਦੇ ਵਿੱਚ ਹੋਇਆ, ਮਿਲ ਕੇ ਤੇ ਉਹ ਅਮਰੀਕਾ ਨੂੰ ਹੀ ਬਣਾ ਰਹੇ ਆ। ਹੁਣ ਜਿਹੜਾ ਇਹ ਮਤਲਬ ਫੋਰਨ ਬੋਰਨ ਵਰਕਰਸ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਤੇ ਇੱਥੇ ਆਏ, ਉਹਨਾਂ ਦੀ ਟੈਕ ਇੰਡਸਟਰੀ ਨੂੰ ਦੇਣ ਬਹੁਤ ਵੱਡੀ ਆ। ਹੁਣ ਜਿਹੜਾ ਡਿਬੇਟ ਇਹ ਦੱਸ ਰਿਹਾ ਕਿ ਟਰੰਪ ਦੀ ਆਪਣੀ ਜਿਹੜੀ ਟੀਮ ਆ ਉਹਦੇ ਵਿੱਚ ਉਹ ਦਫਾੜ ਹੋ ਗਈ ਆ ਇੱਕ ਤਰੀਕੇ ਦੇ ਨਾਲ। ਜਿਹੜੀ ਟਰੰਪ ਦੀ ਕੋਲੀਸ਼ਨ ਆ ਉਹ ਆਪਣੇ ਜਿਹੜੇ ਉਹਦੇ ਨੈਸ਼ਨਲਿਸਟ ਸਪੋਰਟਰ ਨੇ, ਰਾਸ਼ਟਰਵਾਦੀ ਉਹਦੇ ਸਮਰਥਕ ਨੇ, ਤੇ ਜਿਹੜੇ ਪ੍ਰੋ ਬਿਜ਼ਨਸ ਟੈਕ ਨੇ, ਪ੍ਰੋ ਬਿਜ਼ਨਸ ਟੈਕ ਅਲਾਈਜ਼ ਨੇ, ਇਹਦੇ ਸਾਥੀ ਨੇ ਜਿਹੜੇ ਉਧਰਲੇ ਪਾਸੇ ਨੇ Elon Musk ਵਰਗੇ, ਇਹਨਾਂ ਦੇ ਵਿੱਚ ਵੱਡਾ ਰੌਲਾ ਇਸ ਵੇਲੇ ਪਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਰੌਲਾ ਵਧੂਗਾ। ਇਹ ਕਨਫਲਿਕਟ ਜਿਹੜਾ ਆ ਇਹ ਵੀ ਦੱਸਦਾ ਆ ਕਿ ਜਿਹੜਾ ਭਵਿੱਖ ਦੇ ਵਿੱਚ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਰੌਲਾ ਪੈ ਸਕਦਾ ਜੇ ਇਹਨੇ ਹਾਰਡ ਲਾਈਨ ਇਮੀਗ੍ਰੈਂਟ ਪਾਲਿਸੀਜ਼ ਨੂੰ ਜਿਹੜੇ ਟੈਕ ਇੰਡਸਟਰੀ ਦੇ ਵਿੱਚ ਆ ਉਹਨਾਂ ਪਾਲਿਸੀਜ਼ ਦੇ ਨਾਲ ਨਾ ਕੀਤਾ, ਤੇ ਜਾਂ ਜਿਹੜੀ ਇੰਡਸਟਰੀ ਦੇ ਵਿੱਚ ਇਸ ਵੇਲੇ ਗਲੋਬਲ ਲੋੜ ਆ ਉਹਨੂੰ ਨਾ ਕੀਤਾ ਤਾਂ ਇਹ ਗੱਲ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀ ਆ। ਜਿਹੜੀ ਸਿਲੀਕਨ ਵੈਲੀ ਦੇ ਵਿੱਚ ਜੋ ਕੁਛ ਇਸ ਵੇਲੇ ਇੱਥੇ ਹੈਗਾ ਆ ਔਰ ਇਹ ਜਿਹੜਾ ਰਿਫਟ ਆ ਇਹਨਾਂ ਦੇ ਵਿੱਚ ਪੈਣਾ, ਇਹ ਕਿਤੇ ਨਾ ਕਿਤੇ ਡੋਨਲਡ ਟਰੰਪ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੜਬੜ ਕਰ ਸਕਦਾ ਹੈ, ਇਹਦਾ ਨੁਕਸਾਨ ਹੋ ਸਕਦਾ ਹੈ। ਜਿਹੜੀ ਕੰਟਰੋਵਰਸੀ ਐਕਸ ਦੇ ਉੱਤੇ ਇਸ ਵੇਲੇ ਪਈ ਆ, ਫਾਰ ਰਾਈਟ ਐਕਟਿਵਿਸਟ ਲਾਰਾ ਲੂਮਰ ਤੇ ਜਿਹੜੀ ਉਹਨਾਂ ਦੀ ਡੋਨਲਡ ਟਰੰਪ ਦੀ ਚੋਇਸ ਸ੍ਰੀ ਰਾਮ ਕ੍ਰਿਸ਼ਨਨ, ਟੈਕਨੋਲੋਜੀ ਐਂਟਰਪ੍ਰੈਨਿਓਰ ਇਨਵੈਸਟਰ, ਜਿਹਦਾ ਜਨਮ ਇੰਡੀਆ ਦੇ ਵਿੱਚ ਹੋਇਆ ਤੇ ਉਹ senior policy advisor artificial intelligence ਦੇ ਉੱਤੇ ਲਾ ਦਿੱਤਾ ਗਿਆ। ਸੋ ਇਹ ਜਿਹੜਾ ਹੈਗਾ ਆ, ਜਿਹੜੀ ਲਾਰਾ ਲੂਮਰ ਆ, ਉਹਨੇ ਕਿਹਾ ਆ ਕਿ ਉਹਨੇ ਪੁਆਇੰਟ ਆਊਟ ਖਾਸ ਤੌਰ ਦੇ ਉੱਤੇ ਕੀਤਾ ਕਿ ਇਹਦੀ ਜਿਹੜੀ ਪਹਿਲਾਂ ਸਪੋਰਟ ਸੀਗੀ, ਜਦੋਂ ਇੱਥੋਂ ਜਿਹੜਾ ਕੈਪ ਲਾਇਆ ਜਾ ਰਿਹਾ ਸੀ ਗ੍ਰੀਨ ਕਾਰਡ ਦੇ ਉੱਤੇ ਤੇ ਸਕਿਲਡ ਫੋਰਨ ਵਰਕਰ ਨੂੰ ਕੀਤਾ ਜਾ ਰਿਹਾ ਸੀ, ਉਹਨੂੰ ਲੈ ਕੇ ਇਸ ਵੇਲੇ ਇਹਨਾਂ ਦੇ ਆਪਸ ਦੇ ਵਿੱਚ ਜਿਹੜੀ ਇੱਕ ਦਰਾਰ ਆਈ ਆ। ਐਕਸ ਦੇ ਉੱਤੇ ਇਸ ਵੇਲੇ ਬਹੁਤ ਚਰਚਾ, ਤੇ ਖਾਸ ਕਰਕੇ ਜਦੋਂ ਫਿਰ ਜਿਨ੍ਹਾਂ ਨੇ ਖੁੱਲ੍ਹ ਕੇ ਮਦਦ ਕੀਤੀ ਹੋਵੇ ਤੇ ਜਿਨ੍ਹਾਂ ਨੂੰ ਇਹ ਲੱਗਦਾ ਹੋਵੇ ਕਿ ਸਾਡੀਆਂ ਪਾਲਿਸੀਜ਼ ਨੂੰ ਅੱਗੇ ਟਰੰਪ ਹੀ ਲਿਜਾ ਸਕਦਾ, ਉਹਨਾਂ ਨੂੰ ਨਜ਼ਰ ਆਵੇ ਕਿ ਉਹ ਨਹੀਂ ਹੋ ਰਿਹਾ, ਤੇ ਦੂਜੇ ਪਾਸੇ Elon Musk ਵਰਗੇ ਵੱਡੇ ਜਿਹੜੇ ਟੈਕ ਨੇ, ਉਹ ਜਦੋਂ ਇਹਨਾਂ ਦੀ ਸ਼੍ਰੀ ਰਾਮ ਕ੍ਰਿਸ਼ਨਨ ਦੀ ਸਪੋਰਟ ਦੇ ਉੱਤੇ ਜਾਂ ਇਸ ਪਾਲਿਸੀ ਦੀ ਸਪੋਰਟ ਦੇ ਉੱਤੇ ਆਉਂਦੇ ਆ, ਤਾਂ ਮਸਲਾ ਕਿਤੇ ਨਾ ਕਿਤੇ ਇਸ H1B visa ਦੇ ਉੱਤੇ ਜਿਹੜਾ ਜ਼ਿਆਦਾ ਨਜ਼ਰ ਆ ਰਿਹਾ। ਦੋਸਤੋ, ਅਗਲੀ ਗੱਲਬਾਤ ਕਰਨੀ ਆ ਆਪਾਂ, ਉਹ ਵੀ ਡੋਨਲਡ ਟਰੰਪ ਦੀਆਂ ਪਾਲਿਸੀਜ਼ ਬਾਰੇ ਹੀ ਆ। ਪਾਲਿਸੀਜ਼ ਕੀ ਆ? ਇਹ ਪਹਿਲੀ ਖਬਰ ਨਾਲੋਂ ਥੋੜ੍ਹੀ ਜਿਹੀ ਉਲਟੀ ਖਬਰ ਆ। ਪਹਿਲੀ ਖਬਰ ਦੇ ਵਿੱਚ ਇੱਕ ਪਾਸੇ ਡੋਨਲਡ ਟਰੰਪ ਦੇ ਸਪੋਰਟ ਕਰਨ ਵਾਲੇ ਇਹ ਕਹਿ ਰਹੇ ਆ ਕਿ ਡੋਨਲਡ ਟਰੰਪ ਨੇ ਸਾਡਾ ਓਨਾ ਫਾਇਦਾ ਨਹੀਂ ਕੀਤਾ ਜਿੰਨਾ ਕਰਨਾ ਚਾਹੀਦਾ ਸੀ। ਦੂਜੀ ਖਬਰ ਦੇ ਵਿੱਚ ਜਿਨ੍ਹਾਂ ਲੋਕਾਂ ਬਾਰੇ ਮੰਨਿਆ ਜਾਂਦਾ ਕਿ ਡੋਨਲਡ ਟਰੰਪ ਨੇ ਜਿਨ੍ਹਾਂ ਦਾ ਨੁਕਸਾਨ ਕਰਨਾ ਸੀ ਜਾਂ ਡੋਨਲਡ ਟਰੰਪ ਦੇ ਆਉਣ ਨਾਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਣਾ ਸੀ, ਉਹਨਾਂ ਨੂੰ ਇਦਾਂ ਲੱਗ ਰਿਹਾ ਕਿ ਸਾਡਾ ਐਡਾ ਨੁਕਸਾਨ ਨਹੀਂ ਹੋਣਾ ਜਿੱਡਾ ਰੌਲਾ ਪਾਇਆ ਜਾ ਰਿਹਾ ਸੀ। ਮਾਮਲਾ ਕੀ ਹੈ? ਇਹ ਪੈਂਸਿਲਵੇਨੀਆ ਦੇ ਵਿੱਚ ਨਿਊ ਕੈਸਲ ਦੀ ਇਹ ਕਹਾਣੀ ਹੈ ਤੇ ਉਹਨੂੰ ਇੱਕ ਸੈਂਪਲ ਵਜੋਂ ਵਰਤ ਕੇ ਸਾਰੀਆਂ ਥਾਵਾਂ ਦੇ ਉੱਤੇ ਦੇਖਿਆ ਜਾ ਰਿਹਾ ਹੈ। ਜਿਹੜੇ ਲੋਕ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਗਰੀਬੀ ਦੇ ਵਿੱਚ ਨੇ ਔਰ ਜਿਨ੍ਹਾਂ ਦੀ ਫੈਡਰਲ ਬੈਨੀਫਿਟਸ ਦੇ ਉੱਤੇ ਹਾਈ ਡਿਪੈਂਡੈਂਸ ਆ, ਜਿਹੜੀ ਕੇਂਦਰ ਸਰਕਾਰ ਮਦਦ ਭੇਜਦੀ ਆ ਉਹਦੇ ਨਾਲ ਉਹਨਾਂ ਦਾ ਰੋਟੀ ਪਾਣੀ ਚੱਲਦਾ, ਜਿਹਦਾ ਫੂਡ ਸਟੈਂਪਸ ਨੇ, ਸੋਸ਼ਲ ਸਿਕਿਉਰਿਟੀ ਆ, ਮੈਡੀਕੇਡ ਆ, ਸਰਵਾਈਵ ਕਰਨ ਦੇ ਲਈ ਇਹਨਾਂ ਸਾਰੀਆਂ ਚੀਜ਼ਾਂ ਦੇ ਆਸਰੇ ਪਾਸਰੇ ਉਹ ਚੱਲਦੇ ਆ। ਕਿਹਾ ਤੇ ਇਹ ਜਾਂਦਾ ਸੀ ਜੋ ਬਾਈਡਨ ਬਾਰੇ ਜਾਂ ਕਮਲਾ ਹੈਰਿਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਨੇ ਵੱਡੇ ਬਿਜ਼ਨੈਸਸ ਦਾ ਬਹੁਤਾ ਕੁਝ ਨਹੀਂ ਕਰਨਾ ਤੇ ਇਧਰਲੇ ਪਾਸੇ ਇਹਨਾਂ ਦਾ ਫਾਇਦਾ ਕਰਦੇ ਆ ਜਿਹੜੇ ਇਹ ਗਰੀਬ ਲੋਕ ਨੇ, ਤੇ ਟਰੰਪ ਦੇ ਆਉਣ ਨਾਲ ਉਹਨਾਂ ਦਾ ਨੁਕਸਾਨ ਹੋਊਗਾ, ਕਿਉਂਕਿ ਟਰੰਪ ਨੇ ਸਾਫ਼ ਤੌਰ ਤੇ ਕਿਹਾ ਵੀ ਇਹ ਵਾਧੂ ਖਰਚੇ ਸਾਰੇ ਕੱਟ ਦੇਣੇ ਆ, ਜਿਹਦੇ ਵਿੱਚ ਮੈਡੀਕੇਡ ਦੀ ਗੱਲਬਾਤ ਵੀ ਆਉਂਦੀ ਆ, ਫੂਡ ਸਟੈਂਪਾਂ ਦੀ ਗੱਲਬਾਤ ਵੀ ਆਉਂਦੀ ਆ, ਵੀ ਅਮਰੀਕਾ ਜਾਣਦਾ ਕਿ ਫੂਡ ਸਟੈਂਪਾਂ ਦੀ ਕਿਸ ਤਰੀਕੇ ਦੇ ਨਾਲ ਉੱਥੇ ਦੁਰਵਰਤੋਂ ਹੁੰਦੀ ਆ।
ਪਰ ਹੁਣ ਇਹ ਕੀ ਹੋ ਰਿਹਾ ਕਿ ਲੋਕ ਅੱਧੇ ਅੱਧੇ ਹੋ ਗਏ ਨੇ, ਵੰਡੇ ਗਏ ਨੇ। ਕੁਝ ਕਹਿੰਦੇ ਆ ਕਿ ਟਰੰਪ ਦੇ ਆਉਣ ਨਾਲ ਸਾਡਾ ਨੁਕਸਾਨ ਹੋਊਗਾ, ਕੁਝ ਕਹਿੰਦੇ ਆ ਸਾਡਾ ਨੁਕਸਾਨ ਨਹੀਂ ਹੋਣਾ। ਇਹ ਰੌਲਾ ਹੀ ਆ। ਜਿਹੜੇ ਦੋ ਬੰਦੇ ਵਿਵੇਕ ਰਾਮਾਸਵਾਮੀ ਤੇ Elon Musk, Department of Government Efficiency ਦੇ ਜਿਹੜੇ ਮੁਖੀ ਲਾਏ ਗਏ ਆ, ਉਹਨਾਂ ਦਾ ਕੰਮ ਹੀ ਇਹ ਆ ਕਿ ਤੁਸੀਂ ਖਰਚਾ ਘਟਾਓ। ਤੇ ਖਰਚਾ ਕਿੱਥੋਂ ਘਟਾਉਣਗੇ ਉਹ? ਉਹ ਖਰਚਾ ਇਹਨਾਂ ਜਿਹੜੀਆਂ ਆਹ ਸਪੈਂਡਿੰਗਸ ਕੀਤੀਆਂ ਜਾ ਰਹੀਆਂ ਗਰੀਬਾਂ ਦੇ ਲਈ ਜਾਂ ਹੋਰ ਜਿਹੜੀ ਸਰਕਾਰੀ ਮਦਦ ਆ, ਉਹਦੇ ਤੇ ਕਿਤੇ ਨਾ ਕਿਤੇ ਸਿੱਧੀ ਇਹ ਗੱਲ ਕਰ ਰਹੇ ਆ ਕਿ ਅਸੀਂ ਖਰਚਾ ਘਟਾਵਾਂਗੇ, ਜਿਹਦਾ ਡਰ ਇਹਨਾਂ ਗਰੀਬ ਲੋਕਾਂ ਨੂੰ ਪਿਆ। ਪਰ ਹੁਣ ਇਹ ਜਿਹੜੇ ਸਰਵੇਸ ਨੇ, ਇਹ ਦੱਸ ਰਹੇ ਆ ਕਿ ਲੋਕ ਡਿਵਾਈਡਡ ਨੇ। ਅੱਧਿਆਂ ਨੂੰ ਲੱਗਦਾ ਕਿ ਸਾਡਾ ਨੁਕਸਾਨ ਹੋਊਗਾ, ਸਾਡਾ ਜਿਹੜਾ ਨੁਕਸਾਨ ਹੋ ਸਕਦਾ ਇਹ ਸਾਰੇ ਕੁਝ ਦੇ ਨਾਲ, ਤੇ ਕਈਆਂ ਨੂੰ ਲੱਗਦਾ ਕਿ ਇਹ ਨੁਕਸਾਨ ਸਿਰਫ ਰੌਲਾ ਰੱਪਾ ਸੀ, ਸਾਡਾ ਨੁਕਸਾਨ ਓਨਾ ਜ਼ਿਆਦਾ ਨਹੀਂ ਹੋਊਗਾ। ਸੋ ਪਿਛਲੀ ਇਲੈਕਸ਼ਨ ਦੇ ਵਿੱਚ ਜਿਹੜੀ ਇਕਨੋਮਿਕ ਕੰਡੀਸ਼ਨਸ ਆ, ਉਹਦੇ ਸੰਬੰਧੀ ਕੁਝ ਇੱਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ, ਖਾਸ ਕਰ ਜਿਹੜੀਆਂ ਕੁਝ ਲੋਕਾਂ ਨੇ ਵੋਟ, ਜਿਵੇਂ ਸਿੰਗਲ ਮੋਮ ਸੀਗੀਆਂ, ਉਹਨਾਂ ਦੀਆਂ ਕੁਝ ਵੋਟਾਂ ਜਿਹੜੀਆਂ ਉਸ ਵੇਲੇ ਆ ਜਿਹੜੀਆਂ ਪੈਣੀਆਂ ਇਹਨਾਂ ਨੂੰ ਚਾਹੀਦੀਆਂ ਸੀ ਡੈਮੋਕਰੇਟਸ ਨੂੰ, ਟਰੰਪ ਵੱਲ ਗਈਆਂ ਸੀ ਕਿ ਉਹ ਜਿਹੜੇ ਅਮਰੀਕਨ ਸਟਰਗਲ ਕਰ ਰਹੇ ਨੇ ਇਸ ਵੇਲੇ, ਉਹਨਾਂ ਦੀ ਖਿਆਲ ਰੱਖਣਗੇ ਤੇ ਜਿਹੜੀਆਂ ਅਸੈਂਸ਼ੀਅਲ ਪ੍ਰੋਗਰਾਮਸ ਨੇ ਜਾਂ ਫੂਡ ਸਟੈਂਪਸ ਨੇ ਜਾਂ ਸੋਸ਼ਲ ਸਿਕਿਉਰਿਟੀ ਆ, ਉਹਨੂੰ ਕੱਟ ਨਹੀਂ ਕਰਨਗੇ। ਜਿਹੜੇ ਡੋਨਲਡ ਟਰੰਪ ਆ, ਉਹਨਾਂ ਨੇ ਰੀਅਸ਼ੋਰ ਕੀਤਾ ਆਪਣੇ ਵੋਟਰਸ ਨੂੰ ਕਿ ਉਹ ਸੋਸ਼ਲ ਸਿਕਿਉਰਿਟੀ ਜਾਂ ਮੈਡੀਕੇਅਰ ਜਾਂ ਮੈਡੀਕੇਡ ਜਿਹੜਾ ਆ, ਉਹ ਕੱਟ ਨਹੀਂ ਕਰਨਗੇ, ਭਾਵੇਂ ਕਿ 2 ਟ੍ਰਿਲੀਅਨ ਦੀ ਜਿਹੜੀ ਸਪੈਂਡਿੰਗ ਆ, ਉਹਦੀ ਰਿਡਕਸ਼ਨ ਦੀ ਗੱਲਬਾਤ ਵੀ ਇਹਦੇ ਨਾਲ ਹੀ ਚੱਲਦੀ ਆ। ਪਰ ਬਾਵਜੂਦ ਇਹ ਸਾਰੇ ਕੁਛ ਦੇ ਡਰ ਇਹ ਬਣਿਆ ਆ ਕਿ ਕੁਛ ਜਿਹੜੇ ਐਕਸਪਰਟ ਨੇ, ਉਹ ਵਾਰਨਿੰਗ ਦੇ ਰਹੇ ਆ ਕਿ ਵੱਡੇ ਸਪੈਂਡਿੰਗ ਕੱਟਸ ਜਿਹੜੇ ਆ ਲੱਗਣਗੇ, ਤੇ ਜਦੋਂ ਉਹ ਸਪੈਂਡਿੰਗ ਕੱਟਸ ਲੱਗਣਗੇ, ਇਹਨਾਂ ਪ੍ਰੋਗਰਾਮਾਂ ਦੇ ਉੱਤੇ ਸਿੱਧਾ ਸਿੱਧਾ ਅਸਰ ਪਊਗਾ। ਤੇ ਇਹਨਾਂ ਪ੍ਰੋਗਰਾਮਾਂ ਦਾ ਮਤਲਬ ਇਹ ਆ, ਜਿਹੜੇ ਲੋ ਇਨਕਮ ਲੋਕ ਨੇ, ਚਾਹੇ ਉਹ ਨਿਊ ਕੈਸਲ ਪੈਂਸਿਲਵੇਨੀਆ ਦੇ ਵਿੱਚ ਆ ਜਾਂ ਕਿਸੇ ਹੋਰ ਪਾਰਟ ਦੇ ਵਿੱਚ ਆ, ਉਹਨਾਂ ਦੇ ਉੱਤੇ ਇਹਦਾ ਸਿੱਧਾ ਸਿੱਧਾ ਅਸਰ ਪੈਣਾ ਆ, ਚਾਹੇ ਹਾਊਸਿੰਗ ਅਸਿਸਟੈਂਸ ਆ ਜਾਂ ਕੋਈ ਹੋਰ ਚੀਜ਼ ਆ। ਜਿਹੜੀਆਂ ਓਪੀਨੀਅਨਸ ਨੇ ਇਹਦੇ ਉੱਤੇ ਡਿਵਾਈਡਡ ਨੇ। ਸਪੋਰਟਰ ਜਿਹੜੇ ਨੇ, ਉਹ ਕਹਿੰਦੇ ਆ ਕਿ ਟਰੰਪ ਬੇਸਿਕਲੀ ਵੇਸਟ ਜਿਹੜਾ ਆ, ਉਹਨੂੰ ਘਟਾਉਣ ਦੇ ਵਿੱਚ ਫੋਕਸ ਕਰਨਗੇ, ਵੀ ਜਿੱਥੇ ਕਿਤੇ ਮਨੀ ਵੇਸਟ ਹੋ ਰਹੀ ਹੈ ਸਰਕਾਰ ਦੇ ਪ੍ਰੋਗਰਾਮਾਂ ਦੇ ਵਿੱਚ, ਬੈਨੀਫਿਟ ਕੱਟ ਨਹੀਂ ਕਰਨਗੇ। ਦੂਜੀ ਧਿਰ ਇਸ ਡਰ ਦੇ ਵਿੱਚ ਆ ਕਿ ਇਹਨਾਂ ਪਾਲਿਸੀਜ਼ ਦੇ ਨਾਲ ਵੇਸਟ ਨੂੰ ਘਟਾਉਣ ਵਾਲੇ ਜਦੋਂ ਸਖਤੀ ਕੀਤੀ ਜਾਊਗੀ ਤੇ ਜਿਹੜੇ ਵਲਨਰੇਬਲ ਲੋਕ ਨੇ, ਜਿਹੜੇ ਪਹਿਲਾਂ ਹੀ ਵਿਚਾਰੇ ਮਾਰਜਨਲਾਈਜ਼ ਨੇ, ਹਾਸ਼ੀਆਗ੍ਰਸਤ ਨੇ, ਕੰਢੇ ਤੇ ਨੇ, ਉਹਨਾਂ ਕਮਿਊਨਿਟੀਜ਼ ਦੇ ਉੱਤੇ ਸਿੱਧਾ ਅਸਰ ਪਊਗਾ। ਜਿਹੜੀ ਇੰਡਸਟਰੀਅਲ ਹੱਬ ਨਿਊ ਕੈਸਲ ਆ, ਜਿਸ ਤਰੀਕੇ ਦੇ ਨਾਲ ਜਿੱਦਾਂ ਫੈਕਟਰੀਆਂ ਬੰਦ ਹੋਣ ਤੋਂ ਬਾਅਦ ਇਹਦੇ ਤੇ ਅਸਰ ਪਿਆ, ਪਾਪੂਲੇਸ਼ਨ ਥੱਲੇ ਨੂੰ ਗਈ, ਜਿੱਦਾਂ ਉੱਥੇ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਲੰਘਣਾ ਪਿਆ, ਉਹ ਕਿਤੇ ਨਾ ਕਿਤੇ ਇੱਕ ਵੱਡੀ ਦਿੱਕਤ ਬਣ ਸਕਦੀ ਆ। ਸਪੋਰਟਰ ਇਹ ਯਕੀਨ ਕਰਦੇ ਆ ਜਾਂ ਟਰਸਟ ਕਰਦੇ ਆ ਕਿ ਜਿਹੜੀ ਜਿਹੜੀ ਇਹਨਾਂ ਦੀ ਟਰੰਪ ਨੇ, ਉਹ ਉਹਨਾਂ ਦੇ ਲਈ ਚੰਗਾ ਕਰਨਗੇ ਤੇ ਜਿੱਥੇ ਉਹਨਾਂ ਲਈ ਚੰਗਾ ਕਰਨਗੇ, ਉੱਥੇ ਅਮਰੀਕਾ ਦੇ ਇਕਨੋਮੀ ਦੇ ਲਈ ਵੀ ਚੰਗਾ ਹੋਊਗਾ। ਜਿਹੜੇ ਨਾਨ ਸਪੋਰਟਰ ਨੇ, ਕੁਛ ਜਿਹੜੇ ਰੈਜ਼ੀਡੈਂਟਸ ਨੇ ਜਿਨ੍ਹਾਂ ਨੇ ਟਰੰਪ ਨੂੰ ਵੋਟ ਨਹੀਂ ਪਾਈ, ਉਹ ਇਹ ਮੰਨਦੇ ਆ ਕਿ ਇਹਦੀਆਂ ਪਾਲਿਸੀਜ਼ ਜਿਹੜੀਆਂ ਨੇ ਜਾਂ ਦੂਜਾ ਹੈਗਾ, ਉਹ ਗਰੀਬਾਂ ਦੇ ਉੱਤੇ ਅਸਰ ਕਰਨਗੀਆਂ, ਮਾੜਾ ਅਸਰ ਕਰਨਗੀਆਂ ਤੇ ਉਹ ਪਹਿਲਾਂ ਨਾਲੋਂ ਵੀ ਮਾੜੀ ਹਾਲਤ ਦੇ ਵਿੱਚ ਜਾ ਸਕਦੇ ਆ। ਕੁਛ ਉਹਨੂੰ ਇਕਨੋਮਿਕ ਸੇਵੀਅਰ ਵਜੋਂ ਮੰਨਦੇ ਆ ਕਿ ਇਹਨੇ ਆ ਕੇ ਸਾਰੀ ਗੱਲਬਾਤ ਚੀਜ਼ ਠੀਕ ਕਰਨੀ ਆ। ਦੂਜੇ ਜਿਹੜੇ ਇਹ ਮੰਨਦੇ ਆ ਕਿ ਇਹਨਾਂ ਪਾਲਿਸੀਜ਼ ਦੇ ਨਾਲ ਸਿੱਧਾ ਸਿੱਧਾ ਜਿਹੜੇ ਵੱਡੇ ਬੰਦਿਆਂ ਨੂੰ ਟੈਕਸ ਰਿਬੇਟ ਇਹਨਾਂ ਨੇ ਦੇਣੀ ਆ ਜਾਂ ਉਹਨਾਂ ਦੇ ਟੈਕਸ ਕੱਟ ਕਰਨੇ ਆ ਜਾਂ ਬਿਜ਼ਨੈਸਸ ਨੂੰ ਅਸਲ ਦੇ ਵਿੱਚ ਉਤਸ਼ਾਹਤ ਕਰਨਾ ਆ, ਤੇ ਦੂਜਾ ਉਹਦੀ ਮਾਰ ਗਰੀਬਾਂ ਦੇ ਉੱਤੇ ਪੈਣੀ ਆ। ਪਰ ਦਿਲਚਸਪ ਗੱਲ ਇਹ ਆ ਕਿ ਡੋਨਲਡ ਟਰੰਪ, ਜਿਹਨਾਂ ਨੂੰ ਮੰਨਿਆ ਹੀ ਇਸ ਕਰਕੇ ਜਾਂਦਾ ਕਿ ਔਰ ਉਹਨਾਂ ਦੀ ਐਲਾਨੀਆ ਇਹ ਪਾਲਿਸੀ ਆ ਕਿ ਜਿੰਨੇ ਜ਼ਿਆਦਾ ਅਮਰੀਕਾ ਦੇ ਵਿੱਚ ਬਿਜ਼ਨਸਾਂ ਨੂੰ ਅਸੀਂ ਖੁੱਲ੍ਹ ਦੇਵਾਂਗੇ, ਚਾਹੇ ਉਹ ਐਨਵਾਇਰਮੈਂਟ ਵਾਲੀਆਂ ਚੀਜ਼ਾਂ ਤੋਂ ਹੋਵੇ, ਚਾਹੇ ਹੋਰ ਕਿਸੇ ਗੱਲ ਤੋਂ ਹੋਵੇ, ਉਨੇ ਜ਼ਿਆਦਾ ਬਿਜ਼ਨਸ ਜ਼ਿਆਦਾ ਐਸਟੈਬਲਿਸ਼ ਹੋਣਗੇ। ਜਿੰਨੇ ਜ਼ਿਆਦਾ ਬਿਜ਼ਨਸ ਐਸਟੈਬਲਿਸ਼ ਹੋਣਗੇ, ਉਨਾ ਜ਼ਿਆਦਾ ਲੋਕਾਂ ਨੂੰ ਕੰਮ ਮਿਲੂਗਾ, ਇਕਨੋਮੀ ਤਰੱਕੀ ਕਰੂਗੀ, ਦੇਸ਼ ਤਰੱਕੀ ਕਰੂਗਾ ਤੇ ਲੋਕ ਸਾਰੇ ਹੀ ਖੁਸ਼ਹਾਲ ਹੋਣਗੇ। ਦੂਜੇ ਪਾਸੇ ਡੈਮੋਕਰੈਟਸ ਜਿਹੜੇ ਆ, ਉਹ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਸੀ ਕਿ ਜਿਹੜੇ ਯੂਨੀਅਨਸ ਨੇ, ਜਿਹੜੇ ਵਰਕਰ ਨੇ, ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਬੈਨੀਫਿਟ ਦੇਣੇ ਚਾਹੀਦੇ, ਵੱਡੇ ਲੋਕਾਂ ਤੇ ਜਿਹੜੇ ਹੋਰ ਟੈਕਸ ਲਾਓ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ ਪੈਸਾ ਬਹੁਤ ਆ, ਉਹਨਾਂ ਦੇ ਟੈਕਸ ਹੋਰ ਵਧਾ ਦਿਓ, ਗਰੀਬਾਂ ਦੀ ਮਦਦ ਕੀਤੀ ਜਾਵੇ। ਹੁਣ ਡੋਨਲਡ ਟਰੰਪ ਦੀ ਇਸ ਪਾਲਿਸੀ ਨੂੰ ਲੈ ਕੇ ਲੋਕ ਦੋ ਧਿਰਾਂ ਵਿੱਚ ਵੰਡੇ ਨਜ਼ਰ ਆ ਰਹੇ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।